ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਸਵਾਗਤ ਆ ਤੁਹਾਡਾ ਆਪਣਾ ਸਾਡੇ ਚੈਨਲ ਤੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਬਹਾਦਰਪੁਰ ਦੇ ਵਿੱਚ, ਜ਼ਿਲ੍ਹਾ ਸੰਗਰੂਰ ਜੀ, ਤੇ ਬੋਰ ਦੇ ਵਿੱਚ ਮਾਰਨ ਕੈਮਰਾ ਉਹ ਰਿਹਾ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰਦਾ, ਸੌਰੀ ਰੇਤਾ ਨਹੀਂ ਮਾਰਦਾ, ਇਹ ਮੋਟਰ ਜਿਹੜੀ ਪਾਣੀ ਛੱਡ ਗਈ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਇਹ ਮੋਟਰ ਪਾਣੀ ਕਿਉਂ ਛੱਡ ਗਈ। ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਸੋ ਲੋ ਜੀ, ਅੱਜ ਆਜੋ ਜੀ, ਪਾ ਕੇ ਕੈਮਰਾ ਕਰਦੇ ਚੈੱਕ ਆਪਾਂ ਵੀ ਇਹ ਮੋਟਰ ਪਾਣੀ ਕਿਉਂ ਛੱਡ ਗਈ।
ਹੂੰ ਹੂੰ ਠੀਕ ਆ।
ਛੱਡਤਾ ਨੇ ਵਿੱਚ।
ਹੂੰ।
ਚੱਲ ਕੋਈ ਨਾ, ਪੁੱਛਦਾ ਮੈਂ। ਠੀਕ ਹੈ, ਹਾਂ, ਨੰਬਰ ਹੈਗਾ ਗਾ ਦੂਜਾ, ਪੁੱਛ। ਕੀ ਨਾਮ ਬਈ ਤੇਰਾ?
ਲਿਖਿਆ ਤੇ ਤੂੰ ਲਿਖਿਆ ਦੇ ਤਾਂ ਕੀ ਉਸ ਲਿਖਿਆ ਦੇ।
ਸੁਖਵੀਰ ਸਿੰਘ।
ਮੈਂ ਤਾਂ ਨਾਲ ਲਖਵੀਰ ਲਿਖੇ।
ਨਹੀਂ, ਸੁਖਵੀਰ ਹੈ ਜੀ।
ਸਨ ਆਫ ਜੀ?
ਹਾਕਮ ਸਿੰਘ।
ਮੋਬਾਈਲ ਨੰਬਰ ਬਾਈ?
ਅਠਾਨਵੇਂ ਇੱਕ ਸੌ ਸਤਵੰਜਾ ਉਨਤਾਲੀ ਜ਼ੀਰੋ ਅੜਤਾਲੀ।
ਫਾਈਬਰ ਵਾਲਾ ਪੱਥਰ ਦਾ ਬੋਰ ਹੈ? ਪੱਥਰ ਵਾਲਾ?
ਨਹੀਂ, ਫਾਈਬਰ ਦਾ ਆ, ਦੂਸਰਾ ਆਪਣਾ ਪਲਾਸਟਿਕ ਦਾ।
ਲਾਸਟ ਤੋਂ ਉਹੀ ਬਈ ਇੱਕ ਪ- ਲਾਇਆ ਟੋਟਾ ਜਿਹਾ ਲਾਇਆ ਚਾਰ ਪੰਜ ਕੁ ਫੁੱਟ।
ਕਿਹੜਾ?
ਅੱਸੇ ਉੱਤੇ, ਅੱਛਾ, ਪਲਾਸਟਿਕ ਦਾ।
ਉਹ ਪੱਥਰ ਵਾਲਾ ਪੜੋਲੀ ਨੂੰ ਦੇਖ ਕੇ ਕਹਿੰਦਾ ਨਾ ਤੇ ਟੋਟਾ ਲਾਇਆ।
ਉਹਦਾ ਊਂ ਲਾਇਆ ਹੋਇਆ ਉੱਤੇ।
ਕਿੰਨਾ ਡੂੰਘਾ ਬੋਰ ਬਈ ਇਹ?
ਦੋ ਸੌ ਅੱਸੀ।
ਨਹੀਂ, ਵੱਧ ਹੋਊਗਾ ਇਹਦੇ।
ਨਾ ਦੋ ਸੌ ਅੱਸੀ ਨਹੀਂ ਹੈਗਾ, ਇਹਦਾ ਚਾਰ ਸੌ ਦੇ ਕਰੀਬ ਹੈ। ਦੋ ਸੌ ਅੱਸੀ ਤਾਂ ਉਦੋਂ ਘਰ ਵਾਲੀ ਦਿਮਾਗ 'ਚ ਰਹਿ ਗਿਆ।
ਅੱਸੀ। ਕੋਈ ਗੱਲ ਨਹੀਂ।
ਇਹ ਭੁੱਲ ਗਏ ਸੀ ਪਹਿਲਾਂ।
ਮੋਟਰ ਕਿੰਨੇ ਤੇ ਚੱਲਦੀ ਜੀ?
ਮੋਟਰ ਆਪਣੇ ਵੀਹ ਟੋਟੇ ਪਾਏ ਹੋਣੇ।
ਮੋਟਰ
ਕਿੰਨੇ ਦੀ ਮੋਟਰ ਹੈ ਜੀ?
ਇਹ ਵੀਹ ਦੀ।
ਮੋਟਰ ਵੀਹ ਦੀ।
ਹੁਣ ਪਾਣੀ ਆਉਣ ਲੱਗ ਗਿਆ ਨਾ।
ਹਾਂ, ਪਾਣੀ ਦੀ ਬਾਤ।
ਗਿਆ ਨਹੀਂ ਹਜੇ ਪਾਣੀ 'ਚ, ਬਸ ਇਹ ਹੁਣ ਗਿਆ ਪਾਣੀ 'ਚ।
ਅੱਛਾ।
ਹੂੰ
ਕਿੰਨਾ ਹੋ ਗਿਆ ਬਾਈ, ਦੇਖੀ? ਪਾਣੀ ਸਿੱਧੇ ਮੱਥੇ ਛੱਡ ਗਈ।
ਹੂੰ
ਨਾ ਜਮਾ ਘਟਾ ਗਈ ਬਹੁਤ।
ਉਹ ਤਾਂ ਬਹੁਤ
ਕਿੰਨਾ ਹੋ ਗਿਆ? ਇੱਕ ਸੌ ਪੰਤਾਲੀ। ਚਲੋ ਜੀ।
ਰੀਡਿੰਗ ਉਹ ਤੇ ਉਹ ਕੋ ਪਾਈਪ ਉਹ ਤਾਰ ਤੋਂ ਪਤਾ ਲੱਗ ਜਾਂਦਾ ਸਾਨੂੰ।
ਤਾਰ ਤੇ ਹੋਣਾ ਮੀਟਰ ਲੱਗਿਆ ਹੋਇਆ।
ਹਾਂਜੀ ਹਾਂਜੀ।
ਹਾਂ, ਜਾਣ ਦਿਓ।
ਤਾਰ ਤੇ ਮੀਟਰ ਲਾਏ ਹੋਏ ਨੇ।
ਹਾਂ।
ਕੈਪਟੀ ਫੈਂਟਰ
ਫਿਲਟਰ
ਨਾ, ਫਿਲਟਰ ਹੈ ਵੀਰੇ।
ਫੈਂਟਰ ਪਾਣੀ ਨਹੀਂ ਛੱਡਣੀ ਚਾਹੀਦੀ ਬਈ ਸਰੇਆਮ,
ਹੈਂ,
ਹੂੰ
ਫਿਰ ਪਾਣੀ ਨਹੀਂ ਛੱਡਣਾ ਚਾਹੀਦਾ।
ਪਾਣੀ ਛੱਡ ਘਟਾ ਤਾਂ ਛੱਡਿਆ ਤਾਂ ਨਹੀਂ ਜਮਾ।
ਬਿਲਕੁਲ ਨਹੀਂ ਛੱਡਿਆ।
ਡਰਾਈਵ ਚੈੱਕ ਕਰ ਲਈ ਸਾਰੀ ਡਰਾਈਵਰੀ ਤੇ ਪ- ਪੱਖੇ ਵਿੱਚ ਕੋਈ ਗਲੀ ਗੁਲੀ ਨਾ ਹੋਵੇ।
ਹਾਂ, ਪੱਖਾ ਤਾਂ ਚੈੱਕ ਕਰਾ ਲਿਆ, ਮੋਟਰ ਚੈੱਕ ਕਰਾਤੀ, ਡਿਲੀਵਰੀ ਨਹੀਂ ਚੈੱਕ ਕੀਤੀ ਵੀ ਗਲੀ ਗੁਲੀ ਬਾਰੇ।
ਲੋਹੇ ਦੀ ਆ
ਪਲਾਸਟਿਕ ਦੀ, ਪਰ ਲੱਗਦਾ ਤਾਂ ਹੈ ਨਹੀਂ, ਅਸੀਂ ਕੱਢਣੇ ਸਾਫ਼ ਲੱਗੇ ਪਏ ਪਏ ਸਾਨੂੰ।
ਨਾ, ਪਲਾਸਟਿਕ ਦੀ।
ਕੋਈ ਨਾ, ਮਾੜਾ ਦੇਖ ਲਓ ਕੋਈ ਵਾਰ ਤੇੜ ਚ ਥੱਲੇ ਲ- ਲੰਬੀ ਚਿਰੀ ਹੁੰਦੀ ਜੀ, ਪਤਾ ਨਹੀਂ ਲੱਗਦਾ।
ਉਹ ਚੈੱਕ ਕਰ ਲੈਂਦੇ ਹਾਂ।
ਪਾਣੀ ਤਾਂ ਕੱਟਣਾ ਨਹੀਂ ਚਾਹੀਦਾ ਬਾਈ, ਜਾਂ ਪਹਿਲੇ ਪੋਲਰਾਂ ਦਾ ਕੋਈ ਹੋਰ ਨੁਕਸ ਨਾ ਹੋਵੇ। ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ, ਚੱਲ ਜਾਣ ਦੇ।
ਉਹ ਤਾਂ ਐਂ ਕਹਿੰਦੇ ਤੇ ਵੀ ਕਿਤੇ ਕੋਈ ਟਿਕ ਟੁਕ ਨਾ ਡਿੱਗ ਪਈ ਹੋਵੇ, ਐਂ ਹਿਸਾਬ ਲਾਉਂਦੇ ਤੇ।
ਟੇਕ ਬਾਈ ਫੈਂਟਰ ਚ ਕਿਵੇਂ ਡਿੱਗੂ? ਫੈਂਟਰ ਚ ਨਹੀਂ ਡਿੱਗਦੀ,
ਹੂੰ
ਅੱਛਾ,
ਕੈਵਟੀ ਹੋਊ ਤੁਹਾਡੀ ਫਿਰ ਇਹ।
ਨਾ ਇਹ ਤਾਂ ਸਾਡਾ ਫਿਲਟਰ ਹੈ।
ਕੰਪਰੈਸਰ ਤਾਂ ਕਹਿੰਦਾ ਲਾਇਆ ਨਹੀਂ।
ਇਹ ਗੱਲ ਦੱਸ ਦੇ ਤੇ ਨਾ। ਚਲੋ ਕੈਮਰਾ ਤਾਂ
ਆਪਾਂ ਜਿਵੇਂ ਕਹਿ ਜਾਂਦਾ ਮਿਸਤਰੀ, ਆਪਾਂ ਉਵੇਂ ਮੰਨ ਲੈਂਦੇ ਹਾਂ। ਪਹਿਲਾਂ ਉਹ ਕਹਿੰਦਾ ਟੋਟਾ ਭਾਲਦੀ ਏ, ਅਸੀਂ ਟੋਟਾ ਵੀ ਪਾਤਾ ਕੱਲ੍ਹ, ਫੇਰ ਵੀ ਉਨੇ ਪਾਣੀ। ਫਿਰ ਉਹ ਕਹਿੰਦਾ ਰੂਟਰ ਖੁੱਲਿਆ ਹੋਊਗਾ, ਰੂਟਰ ਕੱਢ ਕੇ ਪੱਖਾ ਚੈੱਕ ਕਰਾਇਆ ਪੱਖੇ ਵਾਲੇ ਨੂੰ, ਕਹਿੰਦਾ ਰੂਟਰ ਸਹੀ ਨੇ, ਬੁਸ਼ ਵੀ ਸਹੀ ਨੇ।
ਹੌਲੀ ਹੌਲੀ ਹੌਲੀ
ਆਹ ਗੱਜ ਕਿਵੇਂ ਆ ਗਿਆ ਸੀ?
ਹੌਲੀ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ ਉੱਪਰ ਕਰ ਮਾੜਾ ਜਿਹਾ। ਫੈਂਟਰ ਚੱਲ ਪਿਆ ਦੋ ਸੌ ਵੀਹ ਤੇ। ਚੱਲ ਬਾਈ।
ਫਿਲਟਰ ਹੁਣ
ਹੂੰ ਪਾਣੀ ਪਹਿਲਾਂ ਕਿੰਨਾ ਕਿਤੇ ਇੱਕੋ ਲੱਖ ਦੀ ਘਟਿਆ ਪਾਣੀ।
ਇੱਕਦਮ ਘਟਿਆ, ਕੱਲ੍ਹ ਸਵੇਰੇ ਪੂਰਾ ਪਾਣੀ ਤੀ।
ਸੌ ਪਰਸੈਂਟ ਮੋਟਰ 'ਚ ਨੁਕਸ ਹੋਊਗਾ ਮੇਰੇ ਹਿਸਾਬ ਨਾਲ ਤਾਂ।
ਮੋਟਰ ਦਾ ਉਹ ਕਹਿੰਦਾ ਸਹੀ ਹੈ, ਪੱਖੇ ਵਾਲਾ ਪੱਖਾ ਕਹੀ ਜਾਂਦਾ, ਹੁਣ ਕਿਹਦੀ ਮੰਨੀਏ?
ਕੇਰਾਂ ਜਦੋਂ ਦੁਬਾਰਾ ਤੋਂ ਚੱਲਣ ਮੋਟਰ ਕੇਰਾਂ ਸਿੱਧਾ ਪਾਣੀ ਮਾਰਦੀ ਹੈ ਜਮਾ।
ਸਿੱਧਾ ਨੇ ਬਸ ਪਹਿਲਾਂ ਤੀਹ ਲੋਡ ਲੈਂਦੀ ਸੀ ਮੋਟਰ, ਤੀਹ ਤੋਂ ਸਿੱਧੀ ਵੀਹ ਤੇ ਆ ਗਈ।
ਬਈ ਮੈਂ ਤੇਰੇ ਨਾਲ ਸਹਿਮਤ ਆ, ਜਦੋਂ ਆਪਾਂ ਮੋਟਰ ਚਲਾਤੀ ਕੇਰਾਂ ਦਾ ਪਾਣੀ ਫੁੱਲ ਮਾਰੂਗੀ।
ਨਾ, ਉਨੇ ਕੱਢਦੀ ਹੈ।
ਮੋਟਰ 'ਚ ਫਾਲਟ ਆ,
ਅੱਛਾ,
ਮੋਟਰ ਹੀ ਬਦਲ ਦੇ।
ਮੋਟਰ
ਨਹੀਂ ਮੋਟਰ ਤਾਂ ਜੇ ਕੋਈ ਪਤਾ, ਜੇ ਉਹ ਕਹਿਣ ਵੀ ਨੁਕਸਾ ਫੇਰ ਹੀ ਬਦਲੀ ਜਾਊਗੀ ਵੀਰੇ।
ਕੋਈ ਨਾ ਆਪਾਂ ਦੇਖ ਲੈਂਦੇ ਹਾਂ ਬਾਈ।
ਹੂੰ
ਮੋਟਰ ਹੋਰ ਪਾ ਕੇ ਦੇਖ ਲਾਂਗੇ।
ਕਿੰਨਾ ਚੱਲ ਜਾਣ ਦੇ, ਫੈਂਟਰੀ ਹੈ ਇਹ ਤਾਂ ਸਾਰਾ। ਕਿਹੜਾ ਮੱਖਣ ਕਰਦੇ ਕੰਮ।
ਨਹੀਂ ਮੌੜ।
ਹਾਂ ਸੁਖਵੀਰ, ਮੋਟਰ ਹੋਰ ਪਾ ਕੇ ਦੇਖ ਲਾਂਗੇ ਕਿਰਾ।
ਹੂੰ
ਮੋਟਰ ਹੋਰ ਕੱਢ ਕੇ ਕਿਸੇ ਹੋਰ ਚ ਪਾ ਕੇ ਦੇਖਾ। ਮੈਨੂੰ ਇੰਨਾ ਕੁ ਪਤਾ ਹੀ ਬੋਰ ਚ ਨੁਕਸ ਹੈ ਨਹੀਂਗਾ। ਕੋਈ ਰੇਤਾ ਮਾਰੇ ਜਾਂ ਕੁਛ ਹੋਰ ਕਰਿਆ ਹੋਵੇ, ਕੋਈ ਹੋਰ ਫਿਰ ਤਾਂ
ਚਲੋ ਸ਼ੁਕਰ ਆ ਬੋਰ ਨਾ ਹੋਵੇ ਕੁਛ। ਕੋਈ ਰੇਤਾ ਨਹੀਂ ਚੱਕਿਆ, ਕੁਛ ਨਹੀਂ ਚੱਕਿਆ।
ਨਵਾਂ ਬੋਰ ਲੱਗਿਆ ਹੋਇਆ ਵੀਰੇ, ਚਾਰ ਪੰਜ ਸਾਲ ਹੋ ਗਏ, ਚਾਰ ਸਾਲ ਹੀ ਹੋਏ ਨੇ।
ਆ ਕੀ ਰੇਤਾ ਜ਼ਿਆਦਾ ਵੀਰੇ?
ਸਾਰਾ ਫੈਂਟਰੀ ਹੈ ਤਾਂ ਬਈ।
ਕੋਈ ਗੰਦ ਨਾ ਮਾਰੀ ਹੋਵੇ ਕਿਤੇ, ਰੇਤਾ ਚੱਕਿਆ ਮਾੜਾ ਮੋਟਾ।
ਦੋ ਸੌ ਵੀਹ। ਕਿਤੇ ਕੁਛ ਨਹੀਂ ਬਾਈ, ਸਾਡੇ ਹੁੰਦੇ ਤਾਂ ਕਿਤੇ ਨੀਰ ਰਾਤ ਨੂੰ ਤਾਂ ਦੇਖ ਕੀ ਪਤਾ ਲੱਗਦਾ ਹਨਾ, ਦਿਨੇ ਤਾਂ ਖਾਲੀ 'ਚ ਵੀ ਹੋਵੇ ਫਿਰ ਰੇਗ, ਕੋਈ ਖੇਲ 'ਚ ਹੋਵੇ ਰੇਗ।
ਮੇਰੇ ਹਿਸਾਬ ਨਾਲ ਤਾਂ ਮੋਟਰ ਬਦਲ ਦੇ, ਕੋਈ ਹੋਰ ਹੈਗੀ ਦੂਜੇ ਖੇਤ ਕੋਈ ਕੱਢ ਕੇ ਉਹ ਪਾ ਲਿਆ ਕਰਾਂ, ਚੈੱਕ ਹੀ ਕਰਨ ਤੇ ਤਾਂ ਨਹੀਂ ਮੋਟਰ ਤੇ ਪੱਖਾ ਬਦਲ ਕੇ ਦੇਖ ਲੈ।
ਨਵੀਂ ਮੋਟਰ ਯਾਰ। ਆ ਗਈ, ਆ ਗਿਆ।
ਕਿੰਨਾ ਹੋ ਗਿਆ ਬਾਈ? ਦੋ ਸੌ ਅੱਸੀ ਤੱਕ ਫੈਂਟਰ ਆਇਆ, ਸੱਠ ਫੁੱਟ ਫੈਂਟਰ ਆ ਗਿਆ ਇਹ।
ਬਚਾਓ ਆ ਗਏ।
ਹੂੰ
ਚਲੋ ਜੀ।
ਫੇਰ ਪੱਕਾ,
ਕਿੰਨਾ ਹੋਇਆ? ਦੋ ਸੌ ਅੱਸੀ।
ਹੂੰ ਹੂੰ ਆਈ ਆਈ ਹੈਗਾ ਸਾ-
ਹਾਂ ਜੀ,
ਫੇਰ ਫੇਰ ਪੱਕਾ,
ਵਿਚਾਲੇ ਫਿਲਟਰ ਆ, ਫੇਰ ਥੱਲੇ ਹੈ।
ਦੋ ਸੌ ਵੀਹ ਤੋਂ ਲੈ ਕੇ ਦੋ ਸੌ ਅੱਸੀ
ਫੇਰ ਪੱਕਾ ਚੱਲ ਪਿਆ,
ਹੂੰ
ਤੱਕ ਸੱਠ ਫੁੱਟ ਫੈਂਟਰ ਆ ਗਿਆ ਤੇ ਉਹਦਾ
ਹੂੰ
ਫੇਰ ਪੱਕਾ ਗਿਆ।
ਪੱਕਾ ਪਿਆ ਫੇਰ ਚੱਲ ਪਿਆ ਜੀ।
ਪੱਕਾ ਫਿਰ ਇੱਥੇ ਉਹ ਪਾਂਡੂ ਪਿਆ ਹੋਇਆ ਹੈ। ਪਾਂਡੂ ਕੱਟ ਕੇ
ਹੂੰ
ਹਾਂ, ਉਹਦੇ ਕਰਕੇ
ਕੱਢਿਆ ਗਾਹਾਂ, ਉੱਥੇ ਉੱਥੇ ਪੱਕਾ ਪਾਇਆ।
ਹੂੰ ਪਾਂਡੂ ਕੱਢ, ਪਾਂਡੂ ਦੀ ਸਾ- ਕੱਢੀ ਹੋਣੀ ਉਹ।
ਹਾਂ, ਪਾਂਡੂ ਕੱਢਿਆ ਜਿੱਥੇ ਉੱਥੇ ਪੱਕਾ ਪਾਇਆ।
ਹੂੰ
ਬੋਰ ਚ ਤਾਂ ਮੁਸ਼ਕਲ ਆ ਨੁਕਸਾ। ਦੇੜ ਲੈ ਬਾਈ, ਤਾਰ ਦੇੜ ਲੈ ਪਹਿਲਾਂ। ਵੀਡੀਓ ਰੋਕ ਲਵਾਂ, ਵੀਡੀਓ ਰੋਕ ਲਵਾਂ ਮਾੜੀ। ਸਾਹਮਣੇ ਤਾਂ ਦੁਕਾਨ ਆਪਣੀ ਯਾਰਾ, ਪਤਾ ਹੀ ਲੱਗਿਆ,
ਇਹ ਤੇ ਵੀਡੀਓ ਬਣਾ ਕੇ ਰੱਖਦੇ ਨੇ ਹਨਾ,
ਪਤਾ ਹੀ ਨਹੀਂ ਲੱਗਿਆ। ਚਲੋ ਪੁੱਛ ਕੇ ਤੈਨੂੰ ਦੱਸਦਾ, ਚੱਕਿਆ ਨਹੀਂ ਹੁਣ।
ਹੂੰ ਇਹਨਾਂ ਦਾ ਫਿਰ ਪੱਕਾ ਕਰਨਾ।
ਵੀਡੀਓ ਫਿਰ ਬਣਾਉਂਦੇ ਰਹਿਣਗੇ।
ਦੁਬਾਰੇ ਵੀ ਦੇ ਸਕਦੇ ਹਾਂ ਵੀਡੀਓ।
ਚਲੋ ਪੁੱਛਦਾ ਬਾਈ ਇੱਕ ਮਿੰਟ, ਆਊਗੀ ਤਾਂ ਕਰੀ, ਹੋਰ ਤਾਂ ਕਿੱਥੇ ਜਾਣਾ ਉਹਨੇ।
ਹੁਣ ਇਹ ਕਿਹੜਾ ਰੀ ਰੀ ਦਿਖਾ ਜੂਗਾ, ਇਹ ਇਹਦੇ ਨਾਲ ਰੀ ਪਤਾ ਲੱਗ ਜੂਗਾ।
ਹੂੰ ਇਹ ਤਾਂ ਵੀਡੀਓ ਬਣਾਉਂਦਾ।
ਹੂੰ
ਕਿੰਨਾ ਹੋ ਗਿਆ ਬਾਈ? ਤਿੰਨ ਸੌ ਵੀਹ ਤੇ ਫੇਰ ਚੱਲ ਪਿਆ ਫੈਂਟਰ ਬਾਈ।
ਹਾਂ, ਤਾਂ ਹੁਣ ਥੱਲੇ ਫੈਕਟਰੀ ਚੱਲੂ ਸਾਰਾ।
ਚਲੋ ਜੀ,
ਪੌਣੇ ਚਾਰ ਸੌ ਵਾਲੀ ਨਾ ਪੱਤਨ ਹੋਵੇ ਜੀ।
ਉਹ ਤਾਂ ਨਹੀਂ ਭਰਾਵਾ ਯਾਰ, ਦੋ ਸੌ ਤਿੰਨ ਸੌ ਅੱਸੀ ਵਾਲੀ ਆ, ਪਤਾ ਨਹੀਂ ਕਿਹੜੀ ਹੈ। ਉਹੀ ਤਿੰਨ ਸੌ ਸੱਤਰ ਤਿੰਨ ਸੌ ਅੱਸੀ ਵਾਲੀ ਉਹੀ ਹੈ, ਉਹੀ ਹੈ।
ਸਾਢੇ ਤਿੰਨ ਸੌ ਵਾਲੇ ਫੈਂਟਰ ਲੈਤਾ, ਪੌਣੇ ਚਾਰ ਸੌ ਵਾਲੀ ਹੋਊਗੀ ਬਈ ਇਹ।
ਇਹ ਪੌਣੇ ਚਾਰ ਸੌ ਵਾਲੀ ਹੈ।
ਹੂੰ ਇੱਕੋ ਹੀ ਪੱਤਨ ਹੈ ਇੱਥੇ ਆਪਣੇ।
ਰੋਕ, ਕਿੰਨਾ ਹੋ ਗਿਆ ਦੇਖੀ? ਹੂੰ ਸਾਢੇ ਤਿੰਨ ਸੌ ਵਾਲੀ ਆ,
ਹੂੰ।
ਪੰਦਰਾਂ ਫੁੱਟ ਆ ਗਿਆ ਤੇਰਾ ਫੈਂਟਰ। ਕੱਢ ਦੋ ਜੀ।
ਬਸ ਕਰ ਦੇ
ਹੈਂਡ ਕੱਪ ਤੇ ਬਾਕੀ ਹੁਣ।
ਜੀ। ਫਾਈਨਲੀ ਕੈਮਰਾ ਆਪਣਾ ਵੱਜ ਚੁੱਕਾ ਹੈਗਾ ਤੇ ਕੱਢਦੇ ਆ ਆਪਣਾ ਕੈਮਰਾ ਬਾਹਰੇ ਤੇ ਕਰਦੇ ਆ ਆਪਣੀ ਤਾਰ ਇਕੱਠੀ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਆ ਤੇ ਕੀ ਡਿਟੇਲ ਆ ਬੋਰ ਦੀ ਆਪਣੇ ਦੀ। ਸਤਿ ਸ਼੍ਰੀ ਅਕਾਲ ਜੀ।
ਜੀ ਅਸੀਂ ਪਿੰਡ ਪਹੁੰਚੇ ਦੀ ਬਹਾਦਰਪੁਰ ਜੀ, ਅੱਜ ਜ਼ਿਲ੍ਹਾ ਸੰਗਰੂਰ ਜੀ। ਤੇ ਬਾਈ ਸੁਖਵੀਰ ਦੇ ਬਾਈ ਦੇ ਲਵੇ ਆਏ ਸੀਗੇ ਬੋਰ ਤੇ। ਇਹ ਬੋਰ ਦਾ ਬਾਈ ਦਾ ਮੰਨ ਲਓ ਇੱਕੋ ਲੱਤ ਚੱਲਦਾ ਚੱਲਦਾ ਪਾਣੀ ਛੱਡ ਗਿਆ ਸੀ ਜਮਾ ਬਿਲਕੁਲ ਜੀ।
ਠੀਕ ਹੈ ਜੀ।
ਤੇ ਇਹ ਤੋਂ ਬਾਈਆਂ ਨੂੰ ਸ਼ੱਕ ਹੋ ਗਿਆ ਵੀ ਕੋਈ ਬੋਰ 'ਚ ਨੁਕਸ ਪੈ ਗਿਆ ਹੋਵੇ ਜਾਂ ਕੋਈ ਕੈਵਿਟੀ ਜਾਂ ਸੱਲ ਨਾ ਭਰ ਗਿਆ ਹੋਵੇ। ਤੇ ਇਹ ਤੋਂ ਬਾਈਆਂ ਨੇ ਮੋਟਰ ਵੀ ਚੈੱਕ ਕਰਾਈ, ਮੋਟਰ 'ਚ ਕੋਈ ਫਲਟ ਆਇਆ ਨਹੀਂ ਹੈਗਾ। ਤੇ ਉਹ ਤੋਂ ਬਾਅਦ ਬਾਈਆਂ ਨੇ ਚਲੋ ਸਾਡੇ ਨਾਲ ਗੱਲ ਕਰ ਲਈ ਵੀ ਆਪਾਂ ਚੈੱਕ ਕਰਾਈਏ ਇਹਨੂੰ। ਜਦੋਂ ਹੁਣ ਸਾਰਾ ਚੈੱਕ ਕਰਾਈ ਜੀ, ਆਪਣਾ ਮੰਨ ਲਓ ਇਹ ਨੌ ਇੰਚੀ ਬੋਰ ਹੈਗਾ ਤੇ ਪਾਣੀ ਲੈਵਲ ਇੱਕ ਸੌ ਪੰਤਾਲੀ ਫੁੱਟ ਤੇ ਦੋ ਸੌ ਵੀਹ ਤੋਂ ਲੈ ਕੇ ਦੋ ਸੌ ਅੱਸੀ ਤੱਕ ਫੈਂਟਰ ਹੈ, ਸੱਠ ਫੁੱਟ ਫੈਂਟਰ ਹੋਏ ਹੋ ਗਏ ਜੀ। ਤੇ ਉਹਦਾ ਪੱਕਾ ਪੈਪ ਆ ਗਿਆ ਤਿੰਨ ਸੌ ਵੀਹ ਤੋਂ ਲੈ ਕੇ ਉਹ ਤੋਂ ਬਾਅਦ ਹੀ ਪੰਦਰਾਂ ਫੁੱਟ ਥੱਲੇ ਫੈਂਟਰ ਆ ਗਿਆ ਜੀ।
ਤੇ ਮੰਨ ਲਓ ਸੱਤਰ ਪਚੱਤਰ ਫੁੱਟ ਫੈਂਟਰ ਹੈਗਾ, ਪਾਣੀ ਬੋਰ ਠੀਕ ਹੈ ਮੰਨ ਲਓ ਬਿਲਕੁਲ ਹੀ। ਕੋਈ ਇਹ ਸਾਰਾ ਚੈੱਕ ਕਰ ਲਿਆ, ਕੋਈ ਟੁੱਟਿਆ ਨਹੀਂ, ਕੋਈ ਭੱਜਿਆ ਨਹੀਂ, ਕੋਈ ਮੋਟਰ 'ਚ ਦਿੱਕਤ ਹੈ, ਕੋਈ ਮੰਨ ਲਓ ਤਕਨੀਕੀ, ਕੋਈ ਮੰਨ ਲਓ ਕੁਝ ਵੀ ਹੋ ਸਕਦਾ ਹੈਗਾ। ਤੇ ਇਹ ਬਾਈਆਂ ਨੂੰ ਰਾਏ ਦਿੱਤੀ ਆਪਾਂ ਨੇ ਵੀ ਤੁਸੀਂ ਹੁਣ ਇਸ ਤੋਂ ਬਾਅਦ ਵੀ ਮੋਟਰ ਬਦਲ ਲਓ ਜਾਂ ਕੋਈ ਹੋਰ ਮੋਟਰ ਕੱਢ ਕੇ ਦੂਜੇ ਖੇਤ 'ਚੋਂ ਚੱਲਦੇ ਉਹ ਪਾ ਕੇ ਇਹਨੂੰ ਚੈੱਕ ਕਰ ਲਓ ਜੀ ਕਿਰਾਂ। ਬੋਰ ਜਮਾ ਬਿਲਕੁਲ ਸਹੀ ਹੈ ਜੀ।
ਠੀਕ ਹੈ।
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਤੇ ਆ ਬਾਈਆਂ ਨੂੰ ਤਸੱਲੀ ਕਰਤੀ, ਬਾਈ ਨਾਲ ਗੱਲ ਕਰ ਸਕਦੇ ਜੀ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂ, ਬਿਲਕੁਲ ਸਹੀ ਹੈ ਵੀਰੇ ਬੋਰ।